ਪੰਜਾਬੀਓ, ਖੁਲਾਸਾ ਕਰਨ ਲੱਗੇ ਆ ਕਿ ਕਿਸਾਨਾਂ ਤੇ ਪਿਛਲੇ ਟਾਈਮ ਤੋਂ ਲਗਾਤਾਰ ਐਕਸ਼ਨ ਕਿਉਂ ਹੋ ਰਹੇ ਨੇ ਤੇ ਹੁਣ ਸ਼ੰਭੂ ਤੇ ਖਨੌਰੀ ਦੇ ਉੱਪਰ ਇੱਕਦਮ ਐਕਸ਼ਨ ਕਿਉਂ ਹੋਇਆ, ਇਹਦੇ ਕਾਰਨ ਕੀ ਨੇ ਤੇ ਪਿਛਲੇ ਦਿਨੀ ਚੰਡੀਗੜ੍ਹ ਮੋਰਚਾ ਲਾਉਣ ਜਾ ਰਹੇ ਸੰਯੁਕਤ ਕਿਸਾਨ ਮੋਰਚੇ ਤੇ ਐਕਸ਼ਨ ਕਿਉਂ ਹੋਇਆ ਸੀ। ਹੁਣ ਇਹ ਗੱਲ ਦੱਸਣ ਤੋਂ ਪਹਿਲਾਂ, ਜਦੋਂ ਹੁਣ ਸ਼ੰਭੂ ਖਨੌਰੀ ਮੋਰਚੇ ਦੇ ਉੱਪਰ ਵੱਡਾ ਐਕਸ਼ਨ ਹੋਇਆ, ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਵੱਡੇ ਬਿਆਨ ਆ ਰਹੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸਾਢੇ ਸੱਤ ਵਜੇ ਸ਼ਾਮ ਨੂੰ ਸੀਐਮ ਹਾਊਸ ਦੇ ਵਿੱਚ ਇਸ ਸਾਰੇ ਕੁਝ ਦੇ ਉੱਪਰ ਮੰਤਰੀਆਂ ਦੀ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੈ। ਤੇ ਉਧਰ ਪੁਲਿਸ ਦਾ ਫਿਰ ਵੱਡਾ ਬਿਆਨ ਆਇਆ ਹੈ ਸ਼ੰਭੂ ਖਨੌਰੀ ਤੇ ਐਕਸ਼ਨ ਕਰਨ ਤੋਂ ਬਾਅਦ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਗੌਰ ਨਾਲ ਸੁਣਿਓ। ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਬਿਆਨ ਕੀ ਆ ਰਹੇ ਨੇ। ਜਦੋਂ ਹੁਣ ਸ਼ੰਭੂ ਖਨੌਰੀ ਮੋਰਚਾ ਉਹ ਉਹਦੇ ਉੱਪਰ ਪੁਲਿਸ ਐਕਸ਼ਨ ਕਰਕੇ ਚੁਕਾ ਦਿੱਤਾ ਗਿਆ, ਹੂੰਝ ਦਿੱਤਾ ਗਿਆ, ਔਰ ਉਸ ਤੋਂ ਬਾਅਦ ਜਦੋਂ ਪੁਲਿਸ ਦੇ ਉੱਪਰ ਇਹ ਵੀ ਦੋਸ਼ ਕਿਸਾਨ ਲਾ ਰਹੇ ਨੇ ਕਿ ਸਾਡੇ ਗੈਸ ਸਿਲੰਡਰ ਵੀ ਇਹ ਚੱਕ ਕੇ ਲੈ ਗਏ, ਸਾਡੇ ਏਸੀ ਵੀ ਚੱਕ ਕੇ ਲੈ ਗਏ, ਉਸ ਤੋਂ ਬਾਅਦ ਪੁਲਿਸ ਦੀ ਸਫਾਈ ਆਈ ਹੈ। ਕੀ ਆਈ ਹੈ ਦੱਸਦੇ ਹਾਂ। ਪਰ ਪੰਜਾਬ ਸਰਕਾਰ ਦੇ ਜਿਹੜੇ ਕੁਲਤਾਰ ਸਿੰਘ ਸੰਧਵਾਂ, ਜਿਹੜੇ ਸਪੀਕਰ ਵਿਧਾਨ ਸਭਾ ਦੇ, ਉਹ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਸਹੀ ਨੇ, ਅਸੀਂ ਸਾਰੀਆਂ ਮੰਗਾਂ ਨਾਲ ਸਹਿਮਤ ਹਾਂ, ਪਰ ਮੋਰਚਾ ਕੇਂਦਰ ਸਰਕਾਰ ਦੇ ਖਿਲਾਫ ਲਾਉਣ, ਪੰਜਾਬ ਨੂੰ ਨੁਕਸਾਨ ਨਾ ਕਰਨ। ਹੁਣ ਇੱਥੇ ਜਵਾਬ ਕਿਸਾਨ ਦੇ ਰਹੇ ਨੇ, ਉਹ ਕਹਿੰਦੇ ਭਾਈ ਸਾਹਿਬ ਅਸੀਂ ਤਾਂ ਸ਼ੰਭੂ ਖਨੌਰੀ ਮੋਰਚਾ ਲਾਉਣਾ ਹੀ ਨਹੀਂ ਚਾਹੁੰਦੇ ਸੀ, ਅਸੀਂ ਤਾਂ ਦਿੱਲੀ ਹੀ ਜਾਣਾ ਚਾਹੁੰਦੇ ਹਾਂ ਕੇਂਦਰ ਸਰਕਾਰ ਦੇ ਖਿਲਾਫ। ਅੱਗੋਂ ਉਹ ਜਾਣ ਨਹੀਂ ਦਿੰਦੇ, ਉਹ ਕੰਧਾਂ ਬਣਾ ਦਿੰਦੇ ਨੇ, ਫਿਰ ਅਸੀਂ ਕੀ ਕਰੀਏ? ਤੇ ਕਿਸਾਨ ਇਹ ਕਹਿ ਰਹੇ ਨੇ ਕਿ ਪਤਾ ਸਪੀਕਰ ਸਾਹਿਬ ਤੁਹਾਨੂੰ ਸਾਰਾ ਹੈ, ਐਵੇਂ ਤੁਸੀਂ ਪੰਜਾਬ ਨੂੰ ਕਮਲੇ ਨਾ ਬਣਾਓ, ਤੁਹਾਨੂੰ ਸਭ ਪਤਾ ਵੀ ਅਸੀਂ ਸ਼ੰਭੂ ਖਨੌਰੀ ਦਾ ਮੋਰਚਾ ਲਾਉਣਾ ਹੀ ਨਹੀਂ ਚਾਹੁੰਦੇ ਸੀ, ਅਸੀਂ ਤਾਂ ਦਿੱਲੀ ਲਾਉਣਾ ਚਾਹੁੰਦੇ ਹਾਂ। ਉਧਰ ਪੰਜਾਬ ਦੇ ਜਿਹੜੇ ਮੰਤਰੀ ਨੇ ਲਾਲਜੀਤ ਭੁੱਲਰ ਸਾਹਿਬ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿਸਾਨਾਂ ਦੀਆਂ ਮੰਗਾਂ ਸਹੀ ਨੇ, ਪਰ ਕਿਸਾਨ ਦਿੱਲੀ ਮੋਰਚਾ ਲਾਉਣ ਤੇ ਮੈਂ ਆਪਣੇ ਸਾਰੇ ਅਹੁਦੇ ਛੱਡ ਕੇ ਤੇ ਕਿਸਾਨਾਂ ਦੇ ਨਾਲ ਧਰਨੇ ਤੇ ਬੈਠੂਗਾ। ਹੁਣ ਇਹ ਤਾਂ ਉਹ ਗੱਲ ਹੋ ਗਈ ਆਖੇ ਬਿੱਲੀ ਦੇ ਗਲ ਟੱਲੀ ਬੰਨੇ ਕਿਹੜਾ। ਵੇਖੋ, ਲਾਲਜੀਤ ਭੁੱਲਰ ਸਾਹਿਬ ਨੇ ਬਿਆਨ ਤਾਂ ਵੱਡਾ ਦੇਤਾ, ਪਰ ਲਾਲਜੀਤ ਭੁੱਲਰ ਸਾਹਿਬ ਨਿਆਣੇ ਨੇ, ਉਹਨਾਂ ਨੂੰ ਸਾਰਾ ਹੀ ਪਤਾ ਨਾ ਵੀ ਕਿਸਾਨ ਤਾਂ ਦਿੱਲੀ ਹੀ ਮੋਰਚਾ ਲਾਉਣਾ ਚਾਹੁੰਦੇ ਸੀ ਤੇ ਸੜਕ ਤੇ ਲਵਾਇਆ ਕਿਹਨੇ? ਸਰਕਾਰਾਂ ਨੇ। ਤੇ ਹੁਣ ਤੁਸੀਂ ਪਹਿਲਾਂ ਤਾਂ ਇਹ ਕਹਿੰਦੇ ਰਹੇ ਸਾਰੀ ਪਾਰਟੀ ਆਮ ਆਦਮੀ ਵੀ ਅਸੀਂ ਨਾਲ ਆ, ਕਿਸਾਨਾਂ ਨੂੰ ਸੜਕ ਤੇ ਕੇਂਦਰ ਨੇ ਬਿਠਾਇਆ, ਤੇ ਹੁਣ ਤੁਸੀਂ ਐਕਸ਼ਨ ਕਰਕੇ ਤੇ ਉਹ ਸਾਰੇ ਕਿਸਾਨਾਂ ਨੂੰ ਫੜ ਕੇ ਜਦੋਂ ਹੂੰਜ ਦਿੱਤਾ ਤੇ ਤੁਸੀਂ ਕਹਿ ਰਹੇ ਹੋ ਮੈਂ ਕਿਸਾਨਾਂ ਦੇ ਨਾਲ ਦਿੱਲੀ ਧਰਨੇ ਤੇ ਬੈਠਾਂਗਾ।
ਤੇ ਮੰਤਰੀ ਸਾਹਿਬ, ਜੇ ਤੁਸੀਂ ਆਪ ਕਿਸਾਨ ਹੋ, ਕਿਸਾਨਾਂ ਦੀਆਂ ਮੰਗਾਂ ਸਹੀ ਮੰਨਦੇ ਹੋ, ਤੇ ਫਿਰ ਤੁਸੀਂ ਜਾ ਕੇ ਪਹਿਲਾਂ ਦਿੱਲੀ ਧਰਨਾ ਸ਼ੁਰੂ ਕਰ ਦਿਓ। ਜ਼ਰੂਰੀ ਤਾਂ ਨਹੀਂ ਕਿ ਪਹਿਲਾਂ ਦੂਜੇ ਕਿਸਾਨ ਹੀ ਬੋਲਣ, ਦੂਜੇ ਕਿਸਾਨ ਹੀ ਉੱਥੇ ਜਾਣ। ਉਹਨਾਂ ਨੂੰ ਤਾਂ ਜਾਣ ਨਹੀਂ ਦਿੰਦੇ, ਤੁਹਾਨੂੰ ਤਾਂ ਜਾਣ ਦਿੰਦੇ ਨੇ। ਜਦੋਂ ਵੀ ਕੇਜਰੀਵਾਲ ਸਾਹਿਬ ਜਾਂ ਕਿਸੇ ਹੋਰ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ ਫੜਿਆ ਜਾਂਦਾ ਹੈ, ਉਦੋਂ ਤੁਸੀਂ ਦਿੱਲੀ ਜਾ ਕੇ ਧਰਨਾ ਲਾਉਂਦੇ ਹੋ, ਤੁਹਾਨੂੰ ਉਹ ਜਾਣ ਦਿੰਦੇ ਨੇ। ਤੁਸੀਂ ਪਹਿਲਾਂ ਧਰਨਾ ਸ਼ੁਰੂ ਕਰ ਦਿਓ, ਉਸ ਤੋਂ ਬਾਅਦ ਫਿਰ ਕਿਸਾਨ ਵੀ ਲਾ ਲੈਣਗੇ। ਹੁਣ ਉਧਰ ਜਿਹੜੇ ਹੋਰ ਸਿਆਸੀ ਨੇਤਾਵਾਂ ਦੇ ਬਿਆਨ ਆਏ ਨੇ, ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਨੇ, ਉਹ ਕਹਿੰਦੇ ਮੈਂ ਤਾਂ ਕਿਸਾਨਾਂ ਦੇ ਹੱਕ 'ਚ ਬਹੁਤ ਬੋਲਦਾ ਰਿਹਾ ਪਾਰਲੀਮੈਂਟ ਦੇ ਵਿੱਚ ਤੇ ਮੈਂ ਤਾਂ ਕਿਸਾਨਾਂ ਦੇ ਨਾਲ ਆ, ਪਰ ਕਿਸਾਨ ਵਪਾਰੀਆਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਉਧਰ ਹੋਰ ਕਾਫੀ ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਸੇਮ ਬੋਲੀ ਬੋਲ ਰਹੇ ਨੇ ਕਿ ਪੰਜਾਬ ਦੇ ਵਪਾਰ ਨੂੰ ਨੁਕਸਾਨ ਹੋ ਰਿਹਾ, ਵਪਾਰ ਨੂੰ ਨੁਕਸਾਨ ਹੋ ਰਿਹਾ। ਤੇ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਸਾਨੂੰ ਸਭ ਪਤਾ, ਲੁਧਿਆਣੇ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਚੋਣਾਂ ਹੋਣੀਆਂ ਨੇ ਉੱਥੇ ਜਿੱਥੇ ਜ਼ਿਆਦਾ ਵੋਟ ਵਪਾਰੀਆਂ ਦੀ ਹੈ। ਤੁਸੀਂ ਉਹ ਇੱਕ ਸੀਟ ਜਿੱਤਣ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਆਤਮ ਹੱਤਿਆ ਕਰ ਰਹੇ ਹੋ, ਇਹ ਗੱਲ ਕਿਸਾਨ ਕਹਿ ਰਹੇ ਨੇ। ਹੁਣ ਉਧਰ ਸਿਆਸੀ ਵਿਰੋਧੀਆਂ ਦੇ ਬਿਆਨ ਆਏ ਨੇ, ਸੁਖਬੀਰ ਬਾਦਲ, ਰਾਜਾ ਵੜਿੰਗ, ਸੁਨੀਲ ਜਾਖੜ ਵੀ ਬੋਲੇ ਨੇ। ਹੁਣ ਇਹ ਤੁਹਾਨੂੰ ਮੈਂ ਬਾਅਦ ਚ ਦੱਸਦਾ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਕਿਸਾਨਾਂ ਦੇ ਉੱਪਰ ਲਗਾਤਾਰ ਐਕਸ਼ਨ ਹੋ ਰਿਹਾ, ਇਹ ਹੋਇਆ ਕਿਉਂ ਆ? ਸਿੱਧੀ ਗੱਲ ਆ, ਕਿਸਾਨਾਂ ਦੇ ਉੱਪਰ ਐਕਸ਼ਨ ਸਰਕਾਰ ਨਹੀਂ ਕਰ ਰਹੀ, ਕਿਸਾਨ ਆਪੇ ਕਰਨ ਦੇ ਜ਼ਿੰਮੇਵਾਰ ਵੀ ਕੁਝ ਹੱਦ ਤੱਕ ਨੇ। ਕਿਵੇਂ? ਵੇਖੋ, ਸੰਯੁਕਤ ਕਿਸਾਨ ਮੋਰਚਾ ਵੱਡੀ ਤਾਕਤ ਬਣੀ ਸੀ। ਜਦੋਂ ਸੰਯੁਕਤ ਕਿਸਾਨ ਮੋਰਚਾ ਨਹੀਂ ਸੀ ਬਣਿਆ, ਕਿਸਾਨ ਜਥੇਬੰਦੀਆਂ ਅੱਡ ਅੱਡ ਸੀ, ਉਦੋਂ ਇਹ ਵੱਡਾ ਮੋਰਚਾ ਨਹੀਂ ਲਾਉਂਦੇ ਸੀ, ਵੱਡੇ ਪੰਗੇ, ਵੱਡੇ ਮੋਰਚੇ, ਵੱਡੇ ਸੰਘਰਸ਼ ਨਹੀਂ ਸੀ ਛੇੜਦੇ। ਤਾਂ ਫਿਰ ਜਦੋਂ ਸੰਯੁਕਤ ਕਿਸਾਨ ਮੋਰਚਾ ਵੱਡੀ ਤਾਕਤ ਬਣਿਆ ਤਾਂ ਤਾਕਤ ਦਿਮਾਗ 'ਚ ਰਹਿ ਗਈ ਉਹ ਵੀ ਅਸੀਂ ਵੱਡੀ ਤਾਕਤ ਆ, ਪਰ ਸੰਯੁਕਤ ਕਿਸਾਨ ਮੋਰਚੇ ਨਾਲ ਜਿਹੜੀਆਂ ਜਥੇਬੰਦੀਆਂ ਜੁੜੀਆਂ ਸੀ ਉਹਨਾਂ 'ਚ ਪਾ ਲਈ ਗਈ ਫੁੱਟ ਤੇ ਇੱਕ ਸੰਯੁਕਤ ਕਿਸਾਨ ਮੋਰਚੇ ਦੇ ਤਿੰਨ ਚਾਰ ਮੋਰਚੇ ਬਣਾ ਦਿੱਤੇ ਗਏ। ਪਹਿਲਾਂ ਡੱਲੇਵਾਲ ਸਾਹਿਬ ਹੋਰੀ ਅੱਡ ਹੋ ਗਏ ਤੇ ਉਹਨਾਂ ਨੇ ਬਣਾ ਲਿਆ ਜੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਧੀ ਤਾਕਤ ਵੰਡੀ ਗਈ, ਫੁੱਟ ਪੈ ਗਈ, ਟੁੱਟ ਗਏ। ਉਸ ਤੋਂ ਬਾਅਦ ਫਿਰ ਇੱਕ ਹੋਰ ਬਣ ਗਿਆ ਮਜ਼ਦੂਰ ਕਿਸਾਨ ਮੋਰਚਾ, ਜਿਹ 'ਚ ਪੰਧੇਰ ਸਾਹਿਬ ਹੋਰੀ ਨੇ ਤੇ ਹੋਰ ਜਥੇਬੰਦੀਆਂ ਨੇ। ਫਿਰ ਇੱਕ ਹੋਰ ਬਣ ਗਿਆ। ਤਾਂ ਜਦੋਂ ਇੱਕ ਵੱਡੀ ਤਾਕਤ ਤਿੰਨ ਚਾਰ ਥਾਵਾਂ ਤੇ ਪਾਟ ਗਈ, ਵੰਡੀ ਗਈ, ਪਾਟੋ ਧਾਰ ਦਾ ਸ਼ਿਕਾਰ ਹੋ ਗਈ, ਤਾਂ ਫਿਰ ਆਈਓ ਕੁਛ ਹੀ ਹੋਣਾ ਸੀ। ਜਦੋਂ ਪੰਜ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵਾਲੇ ਚੰਡੀਗੜ੍ਹ ਚੱਲੇ ਸੀ, ਸਰਕਾਰ ਨੂੰ ਪਤਾ ਸੀ ਤਾਕਤ ਘੱਟ ਆ, ਤਿਆਰੀ ਵੀ ਘੱਟ ਹੈ, ਉਹਨਾਂ ਨੇ ਅਟੈਕ ਕਰਕੇ ਨਹੀਂ ਜਾਣ ਦਿੱਤਾ, ਫੜੋ ਫੜੀਆਂ ਹੋਈਆਂ ਦੱਬਤਾ।
ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਕਿ ਸ਼ੰਭੂ ਖਨੌਰੀ ਵਾਲੇ ਵੀ ਹੁਣ ਇਕੱਲੇ ਨੇ, ਫਿਰ ਅਗਲਿਆਂ ਨੇ ਸ਼ੰਭੂ ਖਨੌਰੀ ਵਾਲਿਆਂ ਤੇ ਵੀ ਅਟੈਕ ਕਰਤਾ। ਹੁਣ ਦੇਖੋ, ਕਿਸਾਨਾਂ ਦੇ ਪੁੱਤ ਆ, ਜੇ ਸਰਕਾਰ ਵਾਲੇ ਕਹੀ ਜਾਂਦੇ ਨੇ ਵੀ ਅਸੀਂ ਕਿਸਾਨ ਆ, ਕਿਸਾਨਾਂ ਨਾਲ ਖੜੇ ਆ, ਤੇ ਅਸੀਂ ਤਾਂ ਠੋਕ ਵਜਾ ਕੇ ਖੜੇ ਆ, ਠੋਕ ਵਜਾ ਕੇ ਕਿਸਾਨਾਂ ਨਾਲ ਖੜੇ ਆ। ਪਰ ਜਿੱਥੇ ਕਮੀਆਂ ਅੰਦਰੂਨੀ ਨੇ ਉੱਤੇ ਵੀ ਗੱਲ ਕਰਦੇ ਆ। ਇਹ ਜਿਹੜੀ ਫੁੱਟ ਆ ਨਾ, ਦੇਖੋ ਸਤਿਕਾਰਯੋਗ ਕਿਸਾਨ ਆਗੂ ਨੇ ਸਾਰੇ ਜਥੇਬੰਦੀਆਂ, ਆਪਾਂ ਉਹਨਾਂ ਤੋਂ ਸਿਆਣੇ ਨਹੀਂ ਆ, ਪਰ ਮੋਟੀ ਜਿਹੀ ਗੱਲ ਤਾਂ ਦਿਖਦੀ ਆ ਨਾ ਕਿ ਕੁਝ ਕਿਸਾਨ ਆਗੂ ਜਿਨ੍ਹਾਂ ਬਾਰੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਚੜ੍ਹ ਗਿਆ ਸੀ ਫਤੂਰ ਵੀ ਅਸੀਂ ਤਾਂ ਬੜੀ ਤਾਕਤ ਵੱਡੀ ਆ, ਅਸੀਂ ਇਕੱਲੇ ਵੱਖਰੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੇ ਫੁੱਟਾਂ ਦੀ ਸ਼ੁਰੂਆਤ ਕੀਤੀ ਗਈ। ਜਿਨ੍ਹਾਂ ਨੇ ਸੰਯੁਕਤ ਕਿਸਾਨ ਮੋਰਚੇ 'ਚ ਫੁੱਟਾਂ ਪਾਈਆਂ, ਅਲੱਗ ਹੋਏ, ਉਹ ਆ ਸਾਰੇ ਕੁਛ ਦੇ ਜ਼ਿੰਮੇਵਾਰ ਹੈਗੇ ਨੇ। ਮੰਨਣਾ ਉਹਨਾਂ ਨੇ ਨਹੀਂ, ਪਰ ਉਹ ਹੈਗੇ ਨੇ। ਤੇ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ, ਐਦਾਂ ਫੁੱਟ ਪਾ ਕੇ ਕੱਲੇ ਕੱਲੇ ਜਿੰਨੇ ਮਰਜ਼ੀ ਰੱਸੇ ਤੜਾ ਲਓ, ਸਰਕਾਰਾਂ ਨੇ ਕੁਝ ਨਹੀਂ ਹੋਣ ਦੇਣਾ। ਸਰਕਾਰਾਂ ਸੰਯੁਕਤ ਕਿਸਾਨ ਮੋਰਚਾ ਜੁੜ ਕੇ ਵੀ ਰਵੇ ਤਾਂ ਵੀ ਸਰਕਾਰ ਉਦੋਂ ਵੱਡੀ ਪਾਵਰ ਹੈ। ਸਰਕਾਰ ਕੋਲ ਕੀ ਨੀਗਾ? ਸਰਕਾਰ ਕੋਲ ਇੰਨੀ ਪੁਲਿਸ, ਇੰਨੀ ਕਮਾਂਡੋ, ਇੰਨੀ ਫੌਜ, ਇੰਨੀ ਸੀਆਰਪੀਐਫ, ਇੰਨੀਆਂ ਬੰਦੂਕਾਂ, ਇੰਨੀਆਂ ਤੋਪਾਂ, ਇੰਨੇ ਟੈਂਕ, ਬੋਫਰਸ, ਕੀ ਨਹੀਂ ਹੈ ਉਹਨਾਂ ਕੋਲ? ਉਹਨਾਂ ਕੋਲ ਤਾਂ ਹਵਾਈ ਜਹਾਜ਼ ਜਿਹੜੇ ਲੜਾਕੂ ਨੇ ਉਹ ਵੀ ਬਹੁਤ ਨੇ। ਪਰ ਇਹ ਠੀਕ ਹੈ ਕਿ ਆਪਣੇ ਦੇਸ਼ ਦੇ ਲੋਕਾਂ ਤੇ ਕਈ ਵਾਰ ਵਰਤੇ ਨਹੀਂ ਜਾਂਦੇ, ਪਰ ਆਪਣੇ ਦੇਸ਼ ਦੇ ਲੋਕਾਂ ਤੇ ਤਾਂ ਐਦਾਂ ਮੀਟਿੰਗ ਲਈ ਬੁਲਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਜਾ ਸਕਦਾ। ਤੇ ਜੇ ਆਹ ਹੋ ਸਕਦਾ ਹੈ, ਐਵੇਂ ਤਾਂ ਵਿਰੋਧੀ ਦੇਸ਼ ਵੀ ਨਹੀਂ ਕਰਦੇ ਨਾ ਵੀ ਮੀਟਿੰਗ ਲਈ ਬੁਲਾ ਲਓ। ਮੰਨ ਲਓ ਤਿੰਨ ਚਾਰ ਦੇਸ਼ਾਂ ਦੀ ਕੋਈ ਲੜਾਈ ਲੜੀ ਜਾ ਰਹੀ ਹੈ, ਤਾਂ ਇੱਕ ਦੇਸ਼ ਦੂਜੇ ਦੇਸ਼ਾਂ ਨੂੰ ਮੀਟਿੰਗ ਦੇ ਲਈ ਆਗੂਆਂ ਨੂੰ ਬੁਲਾ ਲਵੇ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਵੇ। ਐਦਾਂ ਤਾਂ ਯਾਰ ਕਦੇ ਦੇਸ਼ਾਂ ਦੀਆਂ ਲੜਾਈਆਂ 'ਚ ਵੀ ਨਹੀਂ ਹੋਇਆ। ਤੇ ਇੱਥੇ ਸਰਕਾਰ ਨੇ ਐਵੇਂ ਹੀ ਕੀਤਾ ਨਾ, ਮੀਟਿੰਗ ਲਈ ਸੱਦਿਆ ਤੇ ਫਿਰ ਉਹਨਾਂ ਨੂੰ ਫੜ ਲਿਆ, ਆਹ ਕੁਝ ਹੋਇਆ। ਤਾਂ ਜੇ ਇਹ ਹੋ ਸਕਦਾ ਤੇ ਸਰਕਾਰ ਦੀ ਤਾਕਤ ਵੱਡੀ ਆ, ਇਹ 'ਚ ਕੋਈ ਸ਼ੱਕ ਨਹੀਂਗਾ। ਇਸ ਕਰਕੇ ਜਿੰਨਾ ਟਾਈਮ ਕਿਸਾਨ ਇਕਜੁੱਟ ਇੱਕ ਮੁੱਠ ਨਹੀਂ ਹੁੰਦੇ, ਉਦੋਂ ਤੱਕ ਆ ਨਤੀਜੇ ਭੁਗਤਣੇ ਪੈਣਗੇ। ਹੁਣ ਜਿਹੜੀ ਗੱਲ ਦੂਜੀਆਂ ਸਿਆਸੀ ਪਾਰਟੀਆਂ ਕਹਿ ਰਹੀਆਂ ਨੇ, ਉਸ ਤੋਂ ਪਹਿਲਾਂ ਜਿਹੜੀ ਪੰਜਾਬ ਦੀ ਪੁਲਿਸ ਆ ਉਹ ਕੀ ਕਹਿ ਰਹੀ ਆ? ਡੀਆਈਜੀ ਜਿਹੜੇ ਮਨਦੀਪ ਸਿੱਧੂ ਨੇ, ਉਹਨਾਂ ਦਾ ਬਿਆਨ ਆਇਆ। ਪਹਿਲਾਂ ਤਾਂ ਉਹ ਬਾਰਾਂ ਕੁ ਵਜੇ ਤੱਕ ਤਾਂ ਇਹ ਕਹੀ ਗਏ ਵੀ ਅਸੀਂ ਪਿਆਰ ਨਾਲ ਸਭ ਕੁਝ ਕੀਤਾ, ਅਸੀਂ ਆਪ ਕਿਸਾਨ ਆ, ਤੇ ਪਰ ਫਿਰ ਉਹਨਾਂ ਦੇ ਅੰਦਰ ਇੱਕ ਪੁਲਿਸ ਅਫਸਰ ਵੀ ਹੈ। ਹੁਣ ਜਿਹੜਾ ਪੁਲਿਸ ਵਾਲਾ ਜਦੋਂ ਉਹ ਬੋਲਦਾ ਅੰਦਰੋਂ, ਫਿਰ ਉਹ ਕੀ ਕਹਿੰਦਾ? ਡੀਆਈਜੀ ਸਾਹਿਬ ਦਾ ਹੁਣ ਇੱਕ ਬਿਆਨ ਆਇਆ, ਉਹ ਕਹਿੰਦਾ ਵੇਖੋ ਜੇ ਕਿਸਾਨਾਂ ਨੇ ਹੁਣ ਇੱਦਾਂ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਨਹੀਂ ਕਰਨ ਦਿਆਂਗੇ। ਉਹ ਕਹਿੰਦਾ ਜੇ ਇਹ ਦੁਬਾਰਾ ਆਉਣਗੇ ਇਸੇ ਤਰ੍ਹਾਂ, ਅਸੀਂ ਕਿਹੜਾ ਰਿਟਾਇਰ ਹੋ ਜਾਣਾ, ਫਿਰ ਅਸੀਂ ਵੀ ਅੱਗੋਂ ਫਿਰ ਪੇਸ਼ ਆਵਾਂਗੇ ਜਿਵੇਂ ਆਉਣਾ। ਇਹ ਕੀ ਆ? ਇੱਕ ਤਰ੍ਹਾਂ ਨਾਲ ਸਿੱਧੀ ਧਮਕੀ ਕਿਸਾਨਾਂ ਨੂੰ ਕਿ ਸੰਘਰਸ਼ ਕਰਨ ਵੱਲ ਹੁਣ ਨਾ ਵਧਿਓ, ਇਹ ਅਸੀਂ ਨਹੀਂ ਚੱਲਣ ਦੇਣਾ। ਹੁਣ ਪੰਜਾਬ 'ਚ ਸਵਾਲ ਉੱਠੇ ਨੇ, ਕਿ ਪੁਲਿਸ ਸਟੇਟ ਪੰਜਾਬ ਨੂੰ ਬਣਾਇਆ ਜਾ ਰਿਹਾ ਹੈ। ਇਹ ਗੱਲ ਬਹੁਤ ਟਾਈਮ ਤੋਂ ਕੁਝ ਲੋਕ ਕਹਿ ਰਹੇ ਸੀ। ਪੰਜਾਬ ਦੇ ਇੱਕ ਸਾਬਕਾ ਮੰਤਰੀ ਤੇ ਐਮਐਲਏ ਪ੍ਰਗਟ ਸਿੰਘ, ਉਹਨਾਂ ਨੇ ਪਿਛਲੇ ਦਿਨੀ ਵਿਧਾਨ ਸਭਾ 'ਚ ਮਹੀਨਾ ਕੁ ਪਹਿਲਾਂ ਹੀ ਆਖਿਆ, ਉਹ ਕਹਿੰਦਾ ਅਸੀਂ ਪੁਲਿਸ ਸਟੇਟ ਬਣਾਉਣ ਜਾ ਰਹੇ ਹਾਂ, ਪੁਲ ਆਪਣੀ ਦਾੜੀ ਅਸੀਂ ਪੁਲਿਸ ਦੇ ਹੱਥ ਫੜਾ ਰਹੇ ਹਾਂ, ਪੁਲਿਸ ਨੂੰ ਅੰਨੀਆਂ ਤਾਕਤਾਂ, ਅੰਨੀਆਂ ਪਾਵਰਾਂ ਦੇ ਰਹੇ ਹਾਂ ਤੇ ਅਸੀਂ ਪਛਤਾਵਾਂਗੇ, ਅਸੀਂ ਭੁਗਤਾਂਗੇ। ਇਹ ਗੱਲ ਉਹਦੀ ਉਦੋਂ ਬਹੁਤ ਸਾਰੇ ਲੋਕਾਂ ਨੇ ਨਹੀਂ ਸਮਝੀ, ਨਹੀਂ ਸੁਣੀ। ਉਹਨੇ ਇਹ ਵੀ ਕਿਹਾ ਸੀ ਕਿ ਸਾਡੀ ਸਰਕਾਰ ਵੇਲੇ ਵੀ ਇਹ ਕੰਮ ਚੱਲਦਾ ਰਿਹਾ, ਅਕਾਲੀਆਂ ਵੇਲੇ ਵੀ ਚੱਲਦਾ ਰਿਹਾ ਤੇ ਹੁਣ ਵੀ ਚੱਲ ਰਿਹਾ ਤੇ ਇਹਦਾ ਸਾਨੂੰ ਨੁਕਸਾਨ ਹੋਣਾ। ਇਹ ਗੱਲ ਪ੍ਰਗਟ ਸਿੰਘ ਨੇ ਆਖੀ। ਹੁਣ ਤੁਸੀਂ ਦੱਸੋ ਕੀ ਪ੍ਰਗਟ ਸਿੰਘ ਨੇ ਗਲਤ ਕਿਹਾ ਸੀ? ਵੇਖੋ, ਕਾਂਗਰਸ ਦੀ ਰਾਜਨੀਤੀ ਨਾਲ ਮੈਂ ਵੀ ਨਹੀਂ ਸਹਿਮਤ, ਪਰ ਜਿਹੜੀ ਉਹਨੇ ਗੱਲ ਆਖੀ ਆ ਉਹਦੇ ਤੇ ਵਿਚਾਰ ਕਰਨਾ ਜ਼ਰੂਰੀ ਹੈ। ਅੱਜ ਜਿਹੜਾ ਭਾਵੇਂ ਪੁਲਿਸ ਅਫਸਰ ਵੀ ਹੈ ਕੋਈ, ਉਹਨੇ ਕਿਹੜਾ ਸਦਾ ਰਹਿਣਾ ਤੇ ਉਹਦੇ ਕਿਹੜੇ ਸਾਰੇ ਟੱਬਰ ਨੇ ਗਾਂਹ ਉਹਦੇ ਪੁੱਤਾਂ ਨੇ, ਪੋਤਿਆਂ ਨੇ, ਪੜੋਤਿਆਂ ਨੇ ਪੁਲਿਸ ਅਫਸਰ ਹੀ ਲੱਗੀ ਜਾਣਾ। ਜੇ ਕੋਈ ਗਲਤ ਰਵਾਇਤ ਜਾਂ ਪੁਲਸੀਆ ਤੰਤਰ ਵਾਲਾ ਕੰਮ ਚੱਲ ਪਵੇ ਨਾ, ਤਾਂ ਇਹ ਭੁਗਤਣਾ ਸਾਰਿਆਂ ਨੂੰ ਪੈਂਦਾ ਹੁੰਦਾ। ਭਾਵੇਂ ਅੱਜ ਮੈਂ ਪੁਲਿਸ ਅਫਸਰ ਹੀ ਹੋਵਾਂ ਤੇ ਮੈਂ ਜਿਹੜੀ ਡੈਮੋਕ੍ਰੇਸੀ ਆ ਇਹਦੀਆਂ ਮੁੱਢਲੀਆਂ ਧਾਰਨਾਵਾਂ ਨੂੰ ਕੁਚਲਾਂ, ਇਹਦੀਆਂ ਇਹਦੀਆਂ ਬੇਸਿਕਸ ਨੂੰ ਕੁਚਲਾਂ, ਤਾਂ ਲਾਜ਼ਮੀ ਆਉਣ ਵਾਲੇ ਟਾਈਮ 'ਚ ਮੇਰੇ ਜਵਾਕ ਵੀ, ਮੇਰੀਆਂ ਪੀੜ੍ਹੀਆਂ ਭੁਗਤਣਗੀਆਂ। ਤਾਂ ਅੱਜ ਇਹਦੇ ਉੱਪਰ ਬਹੁਤ ਸਾਰੇ ਜਿਹੜੇ ਸਿਆਣੇ ਲੋਕ ਨੇ ਉਹ ਸੋਚ ਰਹੇ ਨੇ, ਸੋਚਣਾ ਬਣਦਾ ਵੀ ਹੈ। ਹੁਣ ਜਿੰਨੀਆਂ ਕਿਸਾਨ ਧਿਰਾਂ ਨੇ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਇਕੱਠੇ ਨਹੀਂ ਹੋ ਜਾਣਾ ਚਾਹੀਦਾ? ਮੈਨੂੰ ਤਾਂ ਲੱਗਦਾ ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਉਹਨਾਂ ਨੇ ਵੇਖ ਲਿਆ ਬਥੇਰਾ ਪੈਂਤਰਾ, ਮੀਟਿੰਗਾਂ ਉਹਨਾਂ ਨੇ ਕੀਤੀਆਂ ਪਹਿਲਾਂ ਏਕਤਾ ਦੇ ਲਈ, ਪਰ ਸਿਰੇ ਪਤਾ ਕਿਉਂ ਨਹੀਂ ਚੜੀਆਂ? ਇਸ ਕਰਕੇ ਨਹੀਂ ਚੜੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਅਜੇ ਸਾਡੀ ਤਾਕਤ ਕੱਲਿਆਂ ਕੱਲਿਆਂ ਦੀ ਬਹੁਤ ਆ। ਮੈਨੂੰ ਲੱਗਦਾ ਭਾਵੇਂ ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ ਨੇ ਰਲ ਕੇ ਜਾਪਦਾ ਇਹ ਐਕਸ਼ਨ ਕੀਤਾ ਹੈ ਤੇ ਕਿਸਾਨਾਂ ਨੂੰ ਜਿਸ ਤਰ੍ਹਾਂ ਕੁਚਲਿਆ ਗਿਆ ਹੈ ਉਹ ਗਲਤ ਹੈ, ਪਰ ਉਹ ਧੱਕਾ ਵੀ ਕਹਿ ਰਹੇ ਕਿਸਾਨ ਸਾਰੇ, ਪਰ ਇਹਦਾ ਫਾਇਦਾ ਕਿਸਾਨਾਂ ਨੂੰ ਸ਼ਾਇਦ ਹੋ ਜੇ, ਕਿਉਂਕਿ ਹੋ ਸਕਦਾ ਜਿਨ੍ਹਾਂ ਨੂੰ ਐ ਸੀ ਵੀ ਅਸੀਂ ਤਾਂ ਅੱਡੋ ਅੱਡ ਇਕੱਲੇ ਹੀ ਬੜੇ ਤਾਕਤਵਰ ਹਾਂ, ਸ਼ਾਇਦ ਹੁਣ ਉਹ ਕਿਸੇ ਗੱਲ ਤੇ ਆ ਜਾਣ। ਜੇ ਨਹੀਂ ਅਜੇ ਵੀ ਮਨ ਕਰਦਾ ਤੇ ਆ ਜਾਣਾ ਚਾਹੀਦਾ। ਰਾਤ ਨੂੰ ਬਹਿ ਕੇ ਇਕੱਲੇ ਇਕੱਲੇ ਸੋਚੋ, ਐਵੇਂ ਪਾਟੇ ਖਾਂ ਤੇ ਨਾਡੂ ਖਾਂ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਪਾਟੇ ਖਾਂ ਤੇ ਨਾਡੂ ਖਾਂ ਦੀ ਕਹਾਣੀ ਤੁਸੀਂ ਸੁਣੀ ਹੋਣੀ ਹੈ। ਇੱਕ ਵਾਰੀ ਨਾ ਕਹਿੰਦੇ ਵੀ ਇੱਕ ਪਾਟੇ ਖਾਂ ਸੀ, ਇੱਕ ਨਾਡੂ ਖਾਂ ਸੀ, ਤੇ ਇੱਕ ਪੁਲ ਤੋਂ ਉਹਨਾਂ ਨੇ ਨਦੀ ਤੋਂ ਪੁਲ ਪਾਰ ਕਰਨਾ ਸੀ, ਤੇ ਉਹ ਪੁਲ ਸੀ ਇੰਨਾ ਭੀੜਾ ਸੀ, ਛੋਟਾ ਜਿਹਾ ਫੱਟਾ ਟਾਈਪ, ਇੱਕ ਹੀ ਬੰਦਾ ਇੱਕ ਟਾਈਮ ਲੰਘ ਸਕਦਾ ਸੀ। ਤੇ ਇਧਰਲੇ ਪਾਸੋਂ ਪਾਟੇ ਖਾਂ ਪੁਲ ਵੱਲ ਤੁਰ ਪਿਆ, ਇਧਰਲੇ ਪਾਸੋਂ ਨਾਡੂ ਖਾਂ ਤੁਰ ਪਿਆ, ਤੇ ਨਦੀ ਦੇ ਵਿਚਾਲੇ ਆ ਕੇ ਉਹ ਆਮੋ ਸਾਹਮਣੇ ਖਲੋ ਗਏ। ਹੁਣ ਇੱਕ ਨਾਡੂ ਖਾਂ, ਦੂਜਾ ਪਾਟੇ ਖਾਂ। ਉਹ ਆਖੇ ਹਟ ਓਏ, ਮੈਂ ਲੰਘਣਾ। ਉਹ ਕਹਿੰਦਾ ਤੂੰ ਹਟ, ਮੈਂ ਲੰਘਣਾ। ਨਾ ਉਹ ਹਟੇ ਨਾ ਉਹ ਹਟੇ, ਪਾਟੇ ਖਾਂ ਤੇ ਨਾਡੂ ਖਾਂ। ਫਿਰ ਬਈ ਉਹ ਹੱਥੋਂ ਪੱਖੀ ਹੋ ਪਏ। ਹੱਥੋਂ ਪੱਖੀ ਹੋਏ ਤਾਂ ਉਹ ਲੜਦੇ ਲੜਦੇ ਤੇ ਫਿਰ ਉਹ ਹੰਕਾਰ ਦੇ ਵੱਸ, ਗੁਮਾਨ ਦੇ ਵੱਸ ਲੜਦੇ ਹੋਏ ਨਹਿਰ 'ਚ ਡਿੱਗ ਪਏ। ਨਹਿਰ 'ਚ ਜਦੋਂ ਡਿੱਗ ਪਏ ਤਾਂ ਉਹ ਲੇਖਕ ਲਿਖਦਾ ਵੀ ਜਦੋਂ ਉਹ ਡੁੱਬ ਰਹੇ ਸੀ ਨਾ ਪਾਣੀ 'ਚ, ਉਦੋਂ ਵੀ ਇੱਕ ਦੂਜੇ ਨੂੰ ਉਹ ਘੁਰਕੀਆਂ ਵੱਟ ਰਹੇ ਸੀ, ਮੈਂ ਤੈਨੂੰ ਦੇਖ ਲਾਂਗਾ, ਮੈਂ ਉਹ ਕਹੇ ਮੈਂ ਤੈਨੂੰ ਦੇਖ ਲਾਂਗਾ। ਆਖਰ ਨੂੰ ਆਖਰੀ ਸਾਹਾਂ ਤੇ ਜਦੋਂ ਉਹ ਆ ਗਏ, ਉਦੋਂ ਵੀ ਇਕੱਲੇ ਡੇਲੇ ਕੱਢਣ ਜੋਗੇ ਰਹਿ ਗਏ ਤੇ ਇੱਕ ਦੂਜੇ ਨੂੰ ਡੇਲੇ ਹੀ ਕੱਢੀ ਗਏ ਤੇ ਆਖਰ ਡੇਲੇ ਕੱਢਦੇ ਕੱਢਦੇ ਮਰ ਗਏ। ਪਰ ਉਹਨਾਂ ਨੇ ਗੁਮਾਨ, ਹੰਕਾਰ, ਆਕੜ ਨਹੀਂ ਛੱਡੀ। ਹੁਣ ਦੱਸੋ, ਇਹ ਪਾਟੇ ਖਾਂ ਤੇ ਨਾਡੂ ਖਾਂ ਵਾਲਾ ਰਵੱਈਆ ਠੀਕ ਹੈ? ਉਹ ਮਿੱਤਰੋ, ਇਹ ਨਹੀਂ ਜੇ ਠੀਕ। ਦੇਖੋ, ਕਿਸਾਨ ਲਹਿਰ ਨੇ ਜੇ ਉੱਠਣਾ, ਪਹਿਲਾਂ ਤਾਂ ਉਹ ਕਿਸਾਨੀ ਨੂੰ ਲਵੇ ਨਾਲ, ਮੁੱਦੇ ਵੱਡੇ ਮੁੱਦਿਆਂ ਦੇ ਉੱਪਰ ਕਿਸਾਨਾਂ ਨੂੰ ਇਕੱਤਰ ਕਰੇ, ਕਿਸਾਨਾਂ ਨੂੰ ਨਾਲ ਲਵੇ, ਜਿਵੇਂ ਦਿੱਲੀ ਵਾਰੀ ਕੀਤਾ ਸੀ, ਤੇ ਫਿਰ ਇੱਕ ਜੁੱਟਤਾ, ਇੱਕ ਮੁੱਠਤਾ ਦੇ ਨਾਲ ਜਿਹੜਾ ਵੀ ਸੰਘਰਸ਼ ਲੜਨਾ ਉਹ ਲੜੇ। ਐਦਾਂ ਕੱਲਿਆਂ ਕੱਲਿਆਂ ਦਾ ਨਾ ਸਰਕਾਰਾਂ ਨੇ ਕਦੇ ਕੁਝ ਬਣਨ ਦਿੱਤਾ, ਨਾ ਬਣਨ ਦੇਣਾ। ਜਿੰਨਾ ਮਰਜ਼ੀ ਢਿੱਲ ਵਾਲਾ ਜ਼ੋਰ ਲਾ ਲਓ, ਹਕੂਮਤ ਵੱਡੀ ਤਾਕਤ ਹੈ, ਭੁਲੇਖਿਆਂ 'ਚ ਬਾਹਰ ਆਓ। ਅੱਜ ਅਕਾਲੀ ਦਲ ਦੇ ਸੁਖਬੀਰ ਬਾਦਲ ਕਹਿ ਰਹੇ ਨੇ ਕਿਸਾਨਾਂ ਨਾਲ ਧੱਕਾ ਹੋਇਆ, ਤੇ ਜਦੋਂ ਉਹ ਸੀ ਮੁੱਖ ਡਿਪਟੀ ਮੁੱਖ ਮੰਤਰੀ, ਉਦੋਂ ਪਤਾ ਹੀ ਕਹਿੰਦੇ ਸੀ ਵੀ ਇਹ ਕਿਸਾਨ ਜਥੇਬੰਦੀਆਂ ਤਾਂ ਨਕਸਲੀਏ ਨੇ, ਉਹਨਾਂ ਦਾ ਬਿਆਨ ਪਿਆ। ਅੱਜ ਰਾਜਾ ਵੜਿੰਗ ਕਹਿੰਦਾ, ਰਾਜਾ ਵੜਿੰਗ ਕਹਿੰਦਾ ਵੀ ਇਹ ਜਿਹੜਾ ਕਿਸਾਨਾਂ ਨਾਲ ਹੋ ਰਿਹਾ, ਕੇਂਦਰ ਤੇ ਪੰਜਾਬ ਸਰਕਾਰ, ਮੋਦੀ ਤੇ ਭਗਵੰਤ ਮਾਨ ਰਲ ਕੇ ਕਰ ਰਹੇ ਨੇ। ਰਾਜਾ ਵੜਿੰਗ ਕਹਿੰਦਾ, ਤੇ ਕਹਿੰਦਾ ਕਿਸਾਨਾਂ ਨਾਲ ਇਹ ਵੱਡਾ ਧੱਕਾ ਹੈ। ਰਾਜਾ ਵੜਿੰਗ ਕਹਿੰਦਾ ਕਿਸਾਨਾਂ ਨਾਲ ਧੋਖਾ ਕੀਤਾ ਗਿਆ। ਹੁਣ ਠੀਕ ਗੱਲ ਉਹਦੀ ਹੈ, ਪਰ ਜੇ ਰਾਜਾ ਵੜਿੰਗ ਦੀ ਸਰਕਾਰ ਹੁੰਦੀ ਤੇ ਫਿਰ ਕਿਸਾਨਾਂ ਨੂੰ ਪ੍ਰਸ਼ਾਦ ਦੇਣਾ ਸੀ, ਫਿਰ ਇਹਨਾਂ ਨੇ ਫਿਰ ਇਹਨਾਂ ਨੇ ਸਨਮਾਨਿਤ ਕਰ ਕਿਸਾ ਜਿਹੜਾ ਹਕੂਮਤ ਦਾ ਜਿਹੜਾ ਰੂਪ ਹੈ ਨਾ, ਦੇਖੋ ਜਿਹੜਾ ਇਸ ਟਾਈਮ ਸਟੇਟ ਦਾ ਜਿਹੜਾ ਨੇਚਰ ਆਫ ਸਟੇਟ ਹੈ, ਉਹਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਬਹੁਤ ਸਾਰੇ ਬੰਦਿਆਂ ਨੇ ਮੇਰੇ ਨਾਲੋਂ ਵੱਧ ਸਟੱਡੀ ਕੀਤੀ ਹੈ, ਪਰ ਤੁਸ਼ ਬੁੱਧੀ ਮੁਤਾਬਕ ਮੈਂ ਇਹ ਦੱਸਣਾ ਚਾਹਣਾ, ਅਫਸਰ ਬਣ ਕੇ ਵੱਡੇ ਵੱਡੇ ਅਹੁਦਿਆਂ ਤੇ ਜਾ ਕੇ ਜ਼ਰੂਰੀ ਨਹੀਂ ਕਿ ਕੋਈ ਬੰਦਾ ਇਹਨਾਂ ਚੀਜ਼ਾਂ ਨੂੰ ਸਮਝਿਆ ਹੀ ਹੋਵੇ। ਨੇਚਰ ਆਫ ਸਟੇਟ ਹੁੰਦਾ ਕੋਈ ਕਿਸੇ ਸਟੇਟ ਦੀ ਨੇਚਰ, ਜਿਵੇਂ ਪੰਜ ਸੱਤ ਤਰ੍ਹਾਂ ਦੇ ਸਟੇਟ ਨੇ, ਮਤਲਬ ਕੋਈ ਕੋਈ ਸਟੇਟ ਹੈ ਜਿਹੜਾ ਉਹ ਤਾਨਾਸ਼ਾਹੀ ਹੈ, ਕੋਈ ਸਟੇਟ ਜਿਹੜਾ ਉਹ ਡੈਮੋਕ੍ਰੈਟਿਕ ਹੈ, ਕੋਈ ਸਟੇਟ ਜਿਹੜਾ ਉਹ ਸੈਮੀ ਸੈਮੀ ਡੈਮੋਕ੍ਰੈਟਿਕ ਹੈ, ਕੋਈ ਸਟੇਟ ਜਿਹੜਾ ਉਹ ਪੂਰੀ ਤਰ੍ਹਾਂ ਹਿਟਲਰੀ ਹੈ। ਕਹਿਣ ਦਾ ਭਾਵ ਕੋਈ ਕੈਪੀਟਲਿਸਟਿਕ ਸਟੇਟ ਹੈ, ਕੋਈ ਸੋਸ਼ਲਿਸਟਿਕ ਨੇਚਰ ਦਾ ਸਟੇਟ ਹੈ। ਤਾਂ ਪੰਜਾਬ ਔਰ ਭਾਰਤ ਦੇ ਅੰਦਰ ਜਿਹੜਾ ਨੇਚਰ ਆਫ ਸਟੇਟ ਹੈ ਨਾ, ਉਹਨੂੰ ਸਮਝੋ, ਉਹ ਕੀ ਹੈ ਕਿ semi capitalistic, semi feudal plus ਤਾਨਾਸ਼ਾਹੀ ਵੀ ਹੈ। ਜੇ ਗੱਲ ਡੈਮੋਕ੍ਰੇਸੀ ਦੀ ਕਰੀਏ ਤਾਂ ਡੈਮੋਕ੍ਰੇਸੀ ਕੱਲੀ ਇੱਥੇ ਇਹ ਆ ਵੀ ਵੋਟਾਂ ਵੋਟਾਂ ਪਾ ਲਓ ਬਸ। ਪਰ ਜੇ ਵੋਟਾਂ ਪਾ ਕੇ ਵੀ ਆਮ ਲੋਕਾਂ ਨੇ ਜਿੱਤਣਾ ਹੋਵੇ ਤਾਂ ਵੋਟਾਂ ਵੀ ਨਹੀਂ ਪੈਣ ਦਿੱਤੀਆਂ ਜਾਣਗੀਆਂ। ਮੈਂ ਨਹੀਂ ਕਹਿੰਦਾ, ਮਾਰਕ ਟਵੇਨ ਇੰਟਰਨੈਸ਼ਨਲ ਰਾਈਟਰ ਹੈ, ਉਹਨੇ ਕਿਹਾ, ਕਹਿੰਦਾ ਜੇਕਰ ਸਿਸਟਮ ਨੂੰ ਲੱਗਦਾ ਹੋਵੇ ਕਿ ਵੋਟਾਂ ਪਾਉਣ ਪਵਾ ਕੇ ਸਾਡੀ ਹਕੂਮਤ ਬਦਲ ਜਾਏਗੀ ਤਾਂ ਸਿਸਟਮ ਕਦੇ ਵੋਟਾਂ ਨਹੀਂ ਪੈਣ ਦੇਗਾ। ਤਾਂ ਵੇਖੋ, ਇਹ ਗੱਲਾਂ ਫਿਲਾਸਫੀ ਦੀਆਂ ਨੇ, ਇਹਨਾਂ ਤੇ ਆਪਾਂ ਕਿਤੇ ਫੇਰ ਗੱਲਾਂ ਕਰਾਂਗੇ। ਮੈਨੂੰ ਲੱਗਦਾ ਪੰਜਾਬ ਦੀ ਕਿਸਾਨੀ ਨੂੰ ਸਮਝਣ ਦੀ ਲੋੜ ਹੈ, ਮੇਰੇ ਤੋਂ ਨਹੀਂ, ਆਪਣੇ ਆਪ ਤੋਂ, ਵਿਦਵਾਨਾਂ ਤੋਂ, ਮਹਾਂਪੁਰਖਾਂ ਤੋਂ, ਫਿਲਾਸਫਰਾਂ ਤੋਂ। ਬਹੁਤ ਮਿਹਰਬਾਨੀ।